दरकार पड़े जब भी, दरकार पड़े जब भी, वो दौड़े आते हैं। दरकार पड़े जब भी, वो दौड़े आते हैं। मेरे दुख और सुख में वो। जब कोई नहीं आता।
ਮੇਰੇ ਰਾਮ, ਮੇਰੇ ਰਾਮ ਸੀਤਾ ਰਾਮ। ਮੇਰੇ ਰਾਮ, ਮੇਰੇ ਰਾਮ ਸੀਤਾ ਰਾਮ।
मेरे राम, मेरे राम, मेरे राम सीता राम।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਸੀਤਾ ਰਾਮ।
जब कोई नहीं आता, जब कोई नहीं आता, मेरे राम आते हैं। मेरे दुख और सुख में वो बड़े काम आते हैं। मेरी नैया चलती है, पतवार नहीं दिखती।
मेरी राम सीता ਰਾਮ।
ताही विधि राखिया, ताही विधि रही।
तुम करुणा के सागर।
तुम पालन करता, स्वामी तुम पालन करता।
स्वामी, मैं मूरख खल कामी।
कृपा करो। जय जगदीश
भक्त जनों के संकट, भक्त जनों के संकट क्षण में दूर करे। ओम जय जगदीश हरे, स्वामी जय जगदीश हरे। ओम जय जगदीश हरे। विषय विकार मिटाओ,
पाप हरो देवा, स्वामी पाप हरो देवा।
श्रद्धा भक्ति बढ़ाओ, श्रद्धा भक्ति बढ़ाओ, संतन की सेवा।
ਬੋਲ ਦੋ, ਕੀ ਕਹਿਣਾ ਚਾਹੋਗੇ ਜਿਹੜਾ ਉਪਰਾਲਾ ਕੀਤਾ ਮਿੱਤਲ ਸਾਹਿਬ ਪਰਿਵਾਰ ਵੱਲੋਂ?
ਦੇਖੋ, ਗੱਲ ਇਹ ਹੈ, ਗਿੱਲ ਸਾਹਿਬ, ਸਮਾਜ ਦੇ ਵਿੱਚ ਸਮਾਜ ਦੇ ਵਿੱਚ ਲੋਕ ਪੈਸਾ ਬਹੁਤ ਕਮਾਉਂਦੇ ਆ। ਹਰ ਬੰਦਾ ਆਪਦਾ ਕਾਰੋਬਾਰ ਕਰਦਾ ਹੈ, ਆਪਦੇ ਪਰਿਵਾਰ ਲਈ, ਆਪਦੇ ਬੱਚਿਆਂ ਲਈ, ਆਪਦੇ ਰਿਸ਼ਤੇਦਾਰਾਂ ਲਈ। ਪਰ ਜਿਹੜਾ ਬੰਦਾ ਪਰ ਸਵਾਰਥ ਕੰਮ ਕਰਦਾ ਹੈ, ਕੁਛ ਜਨਤਾ ਦੇ ਲਈ ਸੋਚਦਾ ਹੈ, ਪਬਲਿਕ ਦੇ ਲਈ ਕਰਦਾ ਹੈ, ਉਹ ਉਸ ਨੂੰ ਸਦਾ ਯਾਦ ਰੱਖਿਆ ਜਾਂਦਾ ਹੈ। ਇਹ ਸ੍ਰੀ ਦਵਾਰਕਾ ਦਾਸ ਮਿੱਤਲ ਟਰਸਟ ਵੱਲੋਂ ਮੇਰੇ ਛੋਟੇ ਵੀਰ ਸਰਦਾਰ ਰਜਿੰਦਰ ਮਿੱਤਲ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਇਹਨੂੰ ਜਿੰਨੀ ਦੇਰ ਇੱਥੇ ਏਮਸ ਰਹੇਗਾ, ਇਹਨੂੰ ਯਾਦ ਰੱਖਿਆ ਜਾਏਗਾ। ਬਹੁਤ ਵੱਡੀ ਸਹੂਲਤ ਹੈ ਜਿਹੜੀ ਆਉਣ ਵਾਲੇ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਉਹਨਾਂ ਨੂੰ ਇੰਨੀ ਵੱਡੀ ਸਹੂਲਤ ਹੈ ਜਿਹੜੀ ਇੱਥੇ ਬਹੁਤ ਵੱਡੀ ਜ਼ਰੂਰਤ ਸੀ। ਮੈਂ ਸਮਝਦਾ ਮਿੱਤਲ ਸਾਹਿਬ ਨੇ, ਸਰਕਾਰਾਂ ਬੇਸ਼ੱਕ ਮਦਦ ਕਰਦੀਆਂ ਨੇ ਕਿਸੇ ਵੀ ਐਂਟਰਪ੍ਰੈਨਿਓਰ ਦੀ, ਮਿੱਤਲ ਸਾਹਿਬ ਨੇ ਸਰਕਾਰ ਨੂੰ ਇਹ ਬਹੁਤ ਵੱਡਾ ਸਹਾਰਾ ਦਿੱਤਾ ਹੈ। ਜਿੱਥੇ ਏਮਸ ਚੱਲ ਰਿਹਾ ਹੈ, ਇਹਦੀ ਬੜੀ ਵੱਡੀ ਲੋੜ ਸੀ। ਮੈਂ ਧੰਨਵਾਦ ਵੀ ਕਰਦਾ ਬਤੌਰ ਐਮਐਲਏ ਮਿੱਤਲ ਸਾਹਿਬ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਔਰ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ ਤੇ ਸਮਾਜ ਦੇ ਕੰਮਾਂ ਵਾਸਤੇ ਹੋਰ ਅੱਗੇ ਵੱਧ ਚੜ੍ਹ ਕੇ ਕੰਮ ਕਰਨ।
ਟਿੱਬਿਆਂ ਦਾ ਸ਼ਹਿਰ ਮੰਨਿਆ ਜਾਂਦਾ ਸੀ ਬਠਿੰਡਾ ਨੂੰ, ਬਹੁਤ ਮਾਲ ਆ ਗਏ ਇੱਥੇ, ਬੜਾ ਕੁਝ ਮਿੱਤਲ ਸਾਹਿਬ ਨੇ ਦਿੱਤਾ, ਪਰਿਵਾਰ ਨੇ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੀ ਕਲੋਨੀ ਜਿਹੜੀ ਗਣਪਤੀ ਕਲੋਨੀ ਸੀ ਬਠਿੰਡੇ ਦੇ ਵਿੱਚ, ਉਹ ਮਿੱਤਲ ਸਾਹਿਬ ਨੇ ਦਿੱਤੀ ਸੀ। ਉਸ ਤੋਂ ਬਾਅਦ ਮਿੱਤਲ ਮਾਲ ਆਇਆ, ਬਹੁਤ ਵੱਡਾ ਪ੍ਰੋਜੈਕਟ ਇਹਨਾਂ ਨੇ ਇੱਥੇ ਵਾਈਨਰੀ ਲਾਈ ਸੰਗਤ ਕੋਲੇ। ਹੁਣ ਮੇਰਾ ਖਿਆਲ ਹੈ ਪੰਜਾਬ ਤੋਂ ਬੰਗਾਲ ਦੇ ਦੂਜੇ ਦੂਜੇ ਪਾਸੇ ਜ- ਚਲੇ ਜਾ ਰਹੇ। ਮੈਂ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਵੀ ਆਪਦੀ ਪੈੜ ਕਾਇਮ ਰੱਖੋ। ਪੰਜਾਬ ਨੂੰ ਬੜੀ ਵੱਡੀ ਜ਼ਰੂਰਤ ਹੈ ਅਜਿਹੇ ਜਿਹੜੇ ਵਿਅਕਤੀ ਨੇ ਜਿਹੜੇ ਅੱਗੇ ਵੱਧ ਸਕਦੇ ਆ, ਆਪਦੇ ਵਾਸਤੇ ਹਰ ਕੋਈ ਕਰਦਾ। ਜਿਹੜਾ ਇੰਡਸਟਰੀ ਲਾਉਂਦਾ, ਜਿਹੜਾ ਕੰਮ ਦਿੰਦਾ ਲੋਕਾਂ ਨੂੰ, ਸਹੀ ਉਦਮੀ ਉਹ ਹੁੰਦਾ ਜਿੱਥੇ ਲੋਕਾਂ ਨੂੰ ਕੰਮ ਮਿਲੇ, ਰੁਜ਼ਗਾਰ ਮਿਲੇ, ਲੋਕਾਂ ਨੂੰ ਰੋਟੀ ਮਿਲੇ। ਉਸ ਦੇ ਲਈ ਵੀ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ, ਉਸ ਦੇ ਲਈ ਵੀ ਮੈਂ ਇਹਨਾਂ ਦਾ ਧੰਨਵਾਦ।
ਗਿੱਲ ਸਾਹਿਬ, ਐ ਨਹੀਂ ਹੈ ਵੀ ਮਿੱਤਲ ਸਾਹਿਬ ਨੂੰ ਕੋਈ ਸਰਕਾਰਾਂ ਵੱਲੋਂ ਵੀ ਵੱਡੀ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ।
ਮੈਂ ਤਾਂ ਮਿੱਤਲ ਸਾਹਿਬ ਨੂੰ ਕਹਿੰਦਾ ਤਿਆਰ ਹੋਣ ਵਾਸਤੇ ਕਹਿੰਦੇ ਕਿ ਐਮਐਲਏ ਲੜੋ, ਐਮਪੀ ਲੜੋ, ਅਸੀਂ- ਅਸੀਂ ਨਾਲ ਖੜ ਜਾਂਗੇ।
ਇਸ ਇਸ ਤੁਹਾਡੇ ਤੁਹਾਡੇ ਨਾਲ ਰਹਿਣਾ ਚਾਹੁੰਦੇ ਤੁਸੀਂ ਵੱਡੇ ਵੱਡੇ ਭਰਾ ਸਾਡੇ।
ਅਸੀਂ ਤਾਂ ਨਾਲ ਇਹੋ ਜਿਹੇ ਬੰਦੇ ਜਿਨ੍ਹਾਂ ਦੇ ਵਿੱਚ ਆਪਦੇ ਕਪੈਸਿਟੀ ਹੁੰਦੀ ਹੈ, ਸਰਕਾਰਾਂ ਜਾ ਕੇ ਚੰਗੇ ਕੰਮ ਕਰਦੇ ਨੇ।
ਚਲੋ ਮਿੱਤਲ ਸਾਹਿਬ, ਆ ਜਾਓ ਜੀ ਤੁਸੀਂ ਵੀ।
ਨਹੀਂ, ਇੱਕ ਮਿੰਟ, ਮੈਂ ਸਰ ਨੂੰ ਇੱਕ ਵਾਰ ਰਾਉਂਡ ਕਰਵਾ ਰਿਹਾ।
ਚਲੋ, ਦੋ ਸ਼ਬਦ ਕਹਿ ਦਿਓ ਸਰ, ਦੋ ਸ਼ਬਦ, ਇੱਕ ਮਿੰਟ ਸਰ, ਕਹੀਏ।
ਅਹ ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਇਹ ਉਦਘਾਟਨ ਹੋਇਆ ਹੈ ਏਮਸ ਵੇਦ ਕੁਮਾਰੀ ਮਿੱਤਲ ਪੇਸ਼ੈਂਟ ਸ਼ੈਲਟਰ ਹੋਮ ਦਾ, ਇਹ ਸਾਡੀ ਮਾਤਾ ਜੀ ਦੀ ਯਾਦ 'ਚ ਹੋਇਆ ਹੈ। ਉਦੋਂ ਆਪਣੇ ਆਖਰਲੀ ਦਿਨਾਂ 'ਚ ਉਹ ਦੋ ਤਿੰਨ ਵਾਰ ਏਮਸ ਆਏ ਤੇ ਉਹਨਾਂ ਨੇ ਦੇਖਿਆ ਵੀ ਬਾਹਰ ਜਿਹੜੇ ਪੇਸ਼ੈਂਟਸ ਹੈ ਜਾਂ ਅਟੈਂਡੈਂਟਸ ਹੈ, ਜਿਨ੍ਹਾਂ ਦੀ ਵਾਰੀ ਕੱਲ੍ਹ ਆਣੀ ਹੈ, ਉਹ ਇੱਥੇ ਲਾਉਨ 'ਚ ਹੀ ਬੈਠੇ ਸੀ। ਠੰਡ ਦੇ ਦਿਨਾਂ 'ਚ, ਗਰਮੀ ਦੇ ਦਿਨਾਂ 'ਚ ਉਹਨਾਂ ਵਾਸਤੇ ਕੋਈ ਆਸਰਾ ਨਹੀਂ ਸੀਗਾ, ਖਾਣ ਵਾਸਤੇ ਜਗ੍ਹਾ ਨਹੀਂ ਸੀ, ਟਾਇਲਟ ਜਾਣ ਵਾਸਤੇ ਨਹੀਂ ਸੀਗਾ। ਤੇ ਉਹਨਾਂ ਨੇ ਮੈਨੂੰ ਇਹ ਇਹ ਹੁਕਮ ਕਰਕੇ ਗਏ ਵੀ ਇਹ ਤੁਸੀਂ ਇੱਕ ਇੱਥੇ ਧਰਮਸ਼ਾਲਾ ਹੋਰ ਕਿਤੇ ਧਾਰਮਿਕ ਸਥਾਨ ਪਰ ਨਾ ਬਣਾ ਕੇ ਵੀ ਧਰਮਸ਼ਾਲਾ ਉਰੇ ਕੰਸਟਰਕਟ ਕਰੋ, ਜਿਹੜੇ ਕਿ ਇਹ ਲੋਕੀ ਉਰੇ ਆਂਦੇ ਐ ਐਡੀ ਦੂਰੋਂ ਤੇ ਵਿਚਾਰੇ ਕੁਝ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ ਰਹਿਣ ਵਾਸਤੇ ਤੇ ਉਹਨਾਂ ਦੇ ਖਾਣ ਵਾਸਤੇ ਤੇ ਰੁਕਣ ਵਾਸਤੇ ਇੱਕ ਜਗ੍ਹਾ ਦਾ ਕਿਰਾਇਆ ਦਾ। ਉਹਨਾਂ ਦੇ ਹੁਕਮ ਦੇ ਮੁਤਾਬਕ ਹੀ ਪ੍ਰਭੂ ਦੀ ਇੱਛਾ ਨਾਲ ਇਹ ਇਹ ਉਪਰਾਲਾ ਜਿਹੜਾ ਹੈ ਇਹ ਪੂਰਾ ਹੋਇਆ ਹੈ ਤੇ ਮੈਂ ਈਸ਼ਵਰ ਦਾ, ਏਮਸ ਦਾ।
ਮਿੱਤਲ ਸਾਹਿਬ, ਕਿੰਨੇ ਕਮਰੇ ਨੇ ਇਸ ਦੇ ਵਿੱਚ ਤੇ ਕੀ ਕੀ ਕੁਝ ਖਾਸ ਰਹੇਗਾ?
ਇਹਦੇ ਵਿੱਚ ਜਿਹੜੇ ਤਕਰੀਬਨ ਤਰੇਹਠ ਕਮਰੇ ਹੈ, ਅਸੀਂ ਆਪਰੇਟ ਕਰਾਂਗੇ, ਜਿਹੜੇ ਇੱਕ ਮੰਜ਼ਿਲ ਪੂਰੀ ਏਸੀ ਹੈ, ਇੱਕ ਪੂਰੀ ਨੋਨ ਏਸੀ ਹੈ, ਦੋ ਡੋਮੈਟਰੀਜ਼ ਹੈ, ਲੇਡੀਜ਼ ਵਾਸਤੇ ਅਲੱਗ ਡੋਮੈਟਰੀ ਹੈ, ਜੈਂਟਸ ਵਾਸਤੇ ਅਲੱਗ ਡੋਮੈਟਰੀ ਹੈ। ਫਿਰ ਉਸ ਤੋਂ ਬਾਅਦ ਮਲਟੀਪਰਪਜ਼ ਹਾਲ ਹੈ, ਕਿਸੇ ਨੇ ਆਪਣਾ ਬਲੱਡ ਡੋਨੇਸ਼ਨ ਕੈਂਪ ਲਗਾਉਣਾ ਹੈ, ਕੋਈ ਮੈਡੀਕਲ ਚੈੱਕਅਪ ਕੈਂਪ ਲਗਾਉਣਾ ਹੈ ਉਹਦੇ ਵਾਸਤੇ, ਜਾਂ ਕਦੇ ਕੋਈ ਇੱਦਾਂ ਦੀ ਮਹਾਮਾਰੀ ਆ ਜਾਏ ਜਿੱਥੇ ਕਿ ਜ਼ਿਆਦਾ ਲਗੇ ਜੋੜ ਪਏ, ਉੱਥੇ ਗੱਦੇ ਬਿਠਾ ਕੇ ਅਸੀਂ ਕਰੀਬ ਸੌ ਲੋਕ ਨੂੰ ਉੱਥੇ ਅਕਮੋਡੇਟ ਕਰ ਸਕਦੇ ਹਾਂ। ਤੇ ਲੰਗਰ ਹਾਲ ਆਪਨੇ ਦੇਖਿਆ ਹੀ ਹੈ, ਕਾਫੀ ਬੜਾ ਹੈ, ਅੰਦਾਜ਼ਾ ਤਿੰਨ ਸੌ ਲੋਕ ਇੱਕ ਵਾਰ ਬੈਠ ਕੇ ਖਾਣਾ ਖਾ ਸਕਦੇ ਹੈ। ਇਹਦੇ ਖਾਣੇ ਦਾ ਰੇਟ ਵੀ ਬਹੁਤ ਹੀ ਸਬਸਿਡਾਈਜ਼, ਇੱਕ ਚਾਲੀ ਰੁਪੀਸ ਪਰ ਮੀਲ ਅਸੀਂ ਰੱਖਿਆ, ਪਰ ਡਾਈਟ ਰੱਖਿਆ। ਉਹਦੇ ਵਿੱਚ ਪੂਰੀ, ਉਹਦੇ ਵਿੱਚ ਮਿੱਠਾ ਵੀ ਹੈਗਾ, ਦੋ ਸਬਜ਼ੀਆਂ ਵੀ ਹੈ, ਦਾਲ ਵੀ ਹੈ, ਫੁਲਕਾ ਵੀ ਹੈ, ਚਾਵਲ ਵੀ ਹੈ, ਸਲਾਦ ਵੀ ਹੈ, ਉਹ ਦੇਵਾਂਗੇ। ਤੇ ਇੱਕ ਇੱਕ ਅੱਛਾ ਰੈਸਟੋਰੈਂਟ ਵੀ ਬਣਾਇਆ ਹੈ ਵੀ ਕਈ ਵਾਰ ਪੇਸ਼ੈਂਟ ਐਸੇ ਹੁੰਦੇ ਆ ਵੀ ਜਿਨ੍ਹਾਂ ਦਾ ਡਿਮਾਂਡਿੰਗ ਕਿ ਲੰਗਰ 'ਚ ਨਹੀਂ ਖਾਣਾ ਅਸੀਂ ਤੇ ਦੂਜੇ ਪਾਸੇ ਖਾਣਾ ਹੈ। ਇੱਕ ਏਸੀ ਵੀ ਐਸੇ ਕਰਕੇ ਲਗਾਏ ਹੈ ਤੇ ਵੇਟਿੰਗ ਰੂਮ ਵੀ ਦੋ ਅਲੱਗ ਬਣਾਏ ਹੈ, ਇੱਕ ਨਾਰਮਲ ਬਣਾਤਾ, ਇੱਕ ਥੋੜਾ ਜਿਹਾ ਅ, ਵਧੀਆ ਸੀਟਾਂ ਲਗਾ ਕੇ ਬਣਾਤਾ ਤੇ ਏਸੀ ਬਣਾਤਾ, ਤਾਂ ਕਿ ਕਈ ਲੋਕ ਕਹਿੰਦੇ ਵੀ ਸਾਨੂੰ ਅੱਛੀ ਜਗ੍ਹਾ ਵੀ ਵੇਟਿੰਗ ਚਾਹੀਦੀ ਹੈ। ਤੇ ਇਸ ਕਰਕੇ ਦੋਨਾਂ ਨੂੰ ਰੱਖੇ ਤਾਂ ਕਿ ਉਸ ਸੁਸਾਇਟੀ, ਹਾਇਰ ਸੁਸਾਇਟੀ ਤੋਂ ਥੋੜੇ ਸੇ ਵੱਧ ਚਾਰਜਿਸ ਕਰਕੇ ਤੇ ਥੱਲੜੇ ਨੂੰ ਸਬਸਿਡੀ ਸਬਸਿਡਾਈਜ਼ ਕਰ ਸਕੇ। ਇਹ total no profit no loss base ਤੇ ਚੱਲੂਗਾ। ਇਹ ਜਿਹੜਾ ਸਾਂਝਾ ਉਪਰਾਲਾ ਹੈ ਏਮਸ ਦਾ ਤੇ ਦਵਾਰਕਾ ਦਾਸ ਮਿੱਤਲ ਚੈਰੀਟੇਬਲ ਟਰਸਟ ਦਾ ਨੋ ਪ੍ਰੋਫਿਟ ਨੋ ਲਾਸ ਬੇਸ ਤੇ।
ਮਿੱਤਲ ਸਾਹਿਬ, ਤੁਸੀਂ ਵਿਕਾਸ ਲਈ ਬਹੁਤ ਬਠਿੰਡੇ 'ਚ ਤਰੱਕੀ ਕੀਤੀ ਹੈ, ਪਰ ਇੰਡਸਟਰੀ ਲਈ ਕੀ ਕਰ ਰਹੇ ਜੀ? ਇੰਡਸਟਰੀ ਵੀ ਨੌਜਵਾਨਾਂ ਲਈ।
ਦੇਖੋ, ਇੰਡਸਟਰੀ ਤਾਂ ਆਲਰੇਡੀ ਚੱਲ ਰਹੀ ਹੈ। ਤਕਰੀਬਨ ਮੇਰੇ ਕੋਲ ਦੋ ਢਾਈ ਹਜ਼ਾਰ ਬੰਦਾ ਕੰਮ ਕਰ ਰਿਹਾ ਹੈ ਵੱਖਰੀ ਵੱਖਰੀ ਸੰਸਥਾਵਾਂ ਤੋਂ। ਇਹ ਜਿਹੜਾ ਹੈ, ਅੱਜ ਆਪਾਂ ਇੰਡਸਟਰੀ ਦੀ ਗੱਲ ਨਹੀਂ ਕਰ ਰਹੇ, ਆਪਾਂ ਸਿਰਫ ਇਹਦੀ ਗੱਲ ਕਰ ਰਹੇ ਹਾਂ ਵੀ ਜਿਹੜਾ ਕਿ ਸੁਸਾਇਟੀ ਨੂੰ ਅਸੀਂ ਕੁਝ ਪੇ ਬੈਕ ਕਰ ਸਕੀਏ। ਸੁਸਾਇਟੀ ਤੋਂ ਹੀ ਪੈਸਾ ਲਿੱਤਾ ਹੈ, ਸੁਸਾਇਟੀ ਤੋਂ ਹੀ ਕਮਾਇਆ ਹੈ, ਸ਼ਹਿਰ ਤੋਂ ਕਮਾਇਆ ਹੈ, ਸ਼ਹਿਰ ਨੂੰ ਕੀ ਵਾਪਸ ਦਈਏ, ਮਸ- ਮਸਲਾ ਉਹਦਾ ਹੈ। ਤੇ ਇਹਦੇ ਟੋਟਲ ਕਾਸਟ ਤਕਰੀਬਨ ਤੇਰਾਂ ਕਰੋੜ ਰੁਪਏ ਦਾ ਖਰਚਾ ਹੈ, ਜਿਹੜਾ ਕਿ ਸਾਰਾ ਦਾ ਸਾਰਾ ਟਰਸਟ ਨੇ ਆਪਣੇ ਕੋਲ ਦਿੱਤਾ ਹੈ। ਅਸੀਂ ਚ ਇਹਦੇ ਚ ਕੋਈ ਪਬਲਿਕ ਤੋਂ ਜਾਂ ਹੋਰ ਤਾਂ ਕੋਈ ਅਸੀਂ ਕੰਟਰੀਬਿਊਸ਼ਨ ਇਹਦੇ ਚ ਨਹੀਂ ਦਿੱਤਾ। ਲੈਂਡ ਜਿਹੜੀ ਹੈ, ਏਮਸ ਨੇ ਦਿੱਤੀ ਹੈ, ਲੈਂਡ ਸੇਮ ਦੀ ਹੈ।
ਢਾਈ ਸੌ ਬੈੱਡ ਹੈ ਜੀ ਇੱਥੇ?
ਇਹਦੇ ਤਕਰੀਬਨ ਦੋ ਸੌ ਸੱਠ ਬੈੱਡਸ ਹੈਗੇ ਰੂਮਸ ਦੇ ਤੇ ਡੋਮੈਟਰੀਜ਼ ਨੂੰ ਮਿਲਾ ਕੇ।
ਕਿੰਨੀ ਜਗ੍ਹਾ ਤੇ?
ਇਹ ਤਕਰੀਬਨ ਜਿਹੜੀ ਏਮਸ ਨੇ ਸਾਨੂੰ ਦਿੱਤੇ, ਚਾਰ ਹਜ਼ਾਰ ਸਕੁਅਰ ਮੀਟਰ ਦੀ।
ਠੀਕ ਹੈ ਸਰ, thank you sir.